ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੁੰਡੇ ਕਾਗ, ਅਜੇ ਸੂ ਰੱਬ ਨਾ ਬੌੜਿਓ, ਦੇਖ ਬੰਦੇ ਦੇ ਭਾਗ, ਦੇਖ ਬੰਦੇ ਕੇ ਭਾਗ।
ਹਾਂ, ਤਨ ਤਾਂ ਸੁੱਕ ਕੇ, ਸਰੀਰ ਤਾਂ ਸੁੱਕ ਕੇ ਪਿੰਜਰ ਹੋ ਗਿਆ, ਪਿੰਜਰਾ ਹੋ ਗਿਆ।
ਤਲੀਆਂ ਖੁੰਡੇ ਕਾਗ,
ਤਲੀਆਂ ਦੇ ਵਿੱਚ ਕਾਗ ਠੁੰਗਾ ਮਾਰਦੇ ਨੇ। ਕਿਉਂ? ਮਨ ਕਹਿੰਦਾ ਤੁਰ ਉੱਠ ਕੇ, ਅਜੇ ਲੱਭਿਆ ਨਹੀਂ, ਹੋਰ ਕਿਤੇ ਟੋਲ। ਤਨ ਦੀ ਬਸ ਹੋਈ ਪਈ ਹੈ ਸਰੀਰ ਦੀ। ਹੁਣ ਤਾਂ ਕੁੱਜਾ ਵੀ ਸੌ ਕੋ ਸਾਥੀਆਂ। ਤੇ ਮਨ ਕਹਿੰਦਾ ਵੀ ਚੱਲ ਹੋਰ ਕਹਾਂ ਚੱਲ, ਕਿਤੇ ਨਾ ਕਿਤੇ ਤਾਂ ਮਿਲੂਏ ਕੁਛ। ਤਲੀਆਂ ਕਾਗ,
ਤਲੀਆਂ ਖੁੰਡੇ ਕਾਗ, ਅਜੇ ਸੂ ਰੱਬ ਨਾ ਬੌੜਿਓ, ਦੇਖ ਬੰਦੇ ਕੇ ਭਾਗ।
ਅਜੇ ਵੀ ਰੰਗ ਨਹੀਂ ਬੌੜਿਆ ਮੈਨੂੰ ਮਿਲਿਆ। ਓਏ ਉਹ ਕਿਤੋਂ ਹੀ ਮਿਲ ਜਵੇ, ਸਰਵਿਆਪੀ ਹੈ, ਉਹ ਤਾਂ ਕਿਤੋਂ ਹੀ ਮਿਲ ਜਾਂਦਾ। ਅਜੇ ਵੀ ਉਹ ਬੌੜਿਆ ਨਹੀਂ ਹੈ। ਦੇਖ ਬੰਦੇ ਦੇ ਭਾਗ, ਕਹਿੰਦਾ ਦੇਖ ਲਓ ਮੇਰੇ ਤਾਂ ਇਹੋ ਜਿਹੇ ਭਾਗ ਨੇ।
ਨਹੀਂ, ਇੱਥੇ ਸੰਪਰਕ ਹੋਇਆ ਨਹੀਂ ਸ਼ਬਦ ਗੁਰੂ ਨਾਲ।
ਨਾ ਨਾ, ਅਜੇ ਕਿੱਥੇ ਹੋਇਆ, ਅਜੇ ਤਾਂ ਟੋਲਦਾ ਹੀ ਫਿਰਦਾ।